Welcome my new vlog. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ ਤੇ ਵਧੀਆ ਹੋਵੋਗੇ। ਠੰਡ ਬਹੁਤ ਜ਼ਿਆਦਾ ਹੋ ਚੁੱਕੀ ਹੈ ਗਾਇਸ, ਤੇ ਠੰਡ ਮੈਨੂੰ ਬਹੁਤ ਜ਼ਿਆਦਾ ਲੱਗ ਰਹੀ ਹੈ ਅੱਜ ਬਹੁਤ। ਸਵੇਰ ਦੀ ਦੇਖੋ ਕਿੰਨੀ ਜ਼ਿਆਦਾ ਬਾਹਰ ਧੁੰਦ ਪੈ ਰਹੀ ਹੈ ਹਨਾ।
ਬਹੁਤ ਹੁੰਦਾ।
ਤੇ ਸੰਜੀਵ ਜੀ ਜਾ ਰਹੇ ਨੇ ਫੈਕਟਰੀ ਤੇ ਰੋਟੀ ਪਾਣੀ ਅਸੀਂ ਖਾ ਲਿਆ ਹੈ। ਮੱਕੀ ਦੀ ਰੋਟੀ ਬਣਾਈ ਸੀ ਮੈਂ। ਆ ਦੇਖੋ ਜੀ, ਪਲੇਟ ਪੂਰੀ ਫਿਨਿਸ਼ ਹੈ। ਚਾਹ ਪੀਤੀ ਗਰਮ ਗਰਮ ਵਿਦ ਮੱਖਣ ਦੇ ਨਾਲ ਆਪਾਂ ਰੋਟੀ ਖਾਧੀ। ਤੇ ਸਾਰੀ ਹਜੇ ਡਸਟਿੰਗ ਵਗੈਰਾ ਮੈਂ ਸਾਰੀ ਕਰਨੀ ਹੈ। ਤੇ ਗਾਈਜ਼, ਠੰਡ ਇੰਨੀ ਜ਼ਿਆਦਾ ਹੈ ਤੇ ਬਾਹਰ ਧੁੱਪ ਤਾਂ ਨਿਕਲਣ ਦਾ ਨਾਂ ਹੀ ਲੈ ਰਹੀ।
ਥੱਲੇ ਬਣੇ ਨਹੀਂ।
ਕੀ ਨਾ ਟੀਵੀ ਦੀ ਆਵਾਜ਼ ਚੱਲ ਰਹੀ ਸੀ। ਤੇ ਗਾਇਜ਼, ਮੌਸਮ ਇੰਨਾ ਠੰਡਾ, ਕੂਲ ਕੂਲ, ਤੇ ਆ ਦੇਖੋ ਹਾਲੇ ਤੱਕ ਵੀ ਬਾਹਰ ਧੁੱਪ ਬਿਲਕੁਲ ਵੀ ਹੈ ਨਹੀਂ ਗਾਇਜ਼। ਤੇ ਕੱਪੜੇ ਦੇਖੋ ਸੁੱਕਣ ਦਾ ਨਾਂ ਹੀ ਨਹੀਂ ਲੈ ਰਹੇ। ਕੱਲ੍ਹ ਦੇ ਸ਼ਾਮ ਦੇ ਧੋਤੇ ਕੱਪੜੇ, ਇੱਕ ਤਾਂ ਸ਼ਾਮ ਨੂੰ ਧੋ ਕੇ ਜਾਂਦੀ ਏ ਤੇ ਇਹ ਨਹੀਂ ਹੈਗਾ ਵੀ ਸਵੇਰੇ ਸਵੇਰੇ ਧੋ ਦੇਵੇ ਹੈਂ। ਇਹ ਕੰਮ ਵਾਲੀਆਂ ਦੇ ਸਹਾਰੇ ਤੇ ਪੁੱਠਾ ਹੀ ਕੰਮ ਪੈਂਦਾ ਵਾ। ਮੇਰੇ ਕੱਪੜੇ ਉਹ ਕਦੀ ਨਹੀਂ ਇਹੋ ਸਵੇਰੇ ਸਵੇਰੇ ਧੋਣ ਆਈ। ਤੇ ਆਹ ਦੇਖੋ, ਇਹਨਾਂ ਦੀ ਆਹ ਜਿਹੜੀ ਸਵੈਟ ਸ਼ਰਟ ਹੈ ਸਾਰੀ ਗਿੱਲੀ ਦੀ ਗਿੱਲੀ ਪਈ ਹੈ। ਇਹ ਹੁਣ ਕੱਪੜੇ ਕੱਲ੍ਹ ਤੱਕ ਸੁੱਕਣਗੇ। ਜੇ ਧੁੱਪ ਨਿਕਲੀ ਤਾਂ ਮੈਂ ਕੋਠੇ ਤੇ ਪਾ ਆਵਾਂਗੀ, ਨਹੀਂ ਤਾਂ ਕੱਲ੍ਹ ਤੱਕ ਸੁੱਕਣੇ ਇਹ। ਦੇਖੋ, ਆਹ ਨੰਨਿਆਂ ਦੀ ਵੀ ਸਾਰੀ ਗਿੱਲੀ ਪਈ ਹੈ। ਥੋੜ੍ਹੀ ਜਿਹੀ ਮਜਬੂਰੀ ਹੈ ਠੰਡ ਵਿੱਚ, ਮੈਂ ਕਿਹਾ ਚੱਲ ਮਹੀਨਾ ਕੁ ਲਵਾ ਲਈਏ, ਫਿਰ ਬਾਅਦ ਚੋਂ ਤਾਂ ਮੈਂ ਆਪ ਹੀ ਕੱਪੜਿਆਂ ਨੂੰ ਕੁਛ ਨਹੀਂ ਸਮਝਦੀ, ਮੈਂ ਆਪੇ ਧੋ ਦਿੰਦੀ ਨੇ, ਸਾਰੇ ਸੁੱਕ ਜਾਂਦੇ ਨੇ। ਆਹ ਦੇਖੋ, ਰੈਕ ਮੈਂ ਅੰਦਰ ਕੀਤਾ ਹੋਇਆ, ਅੱਧੇ ਰੈਕ ਦੇ ਉੱਤੇ ਪਾਏ ਹੋਏ ਨੇ। ਇੰਨਾ ਮੁਸ਼ਕਿਲ ਕੱਪੜੇ ਸੁਕਾ ਰਹੀ ਹਾਂ। ਹੁਣੇ ਬਾਹਰ ਕੱਢਾਂਗੇ ਕਿਉਂਕਿ ਸਕੂਟਰੀਆਂ ਮੋਟਰਸਾਈਕਲ ਸਾਰੀਆਂ ਪਈਆਂ ਸੀ ਤੇ ਹੁਣ ਜਗ੍ਹਾ ਵਿਹਲੀ ਹੋਏਗੀ ਤੇ ਹੁਣ ਕੱਢਾਂਗੇ। ਇੱਧਰ ਸੰਜੀਵ ਜੀ ਰੈਡੀ ਹੋ ਰਹੇ ਨੇ, ਸ਼ੂਜ਼ ਵਗੈਰਾ ਪਾ ਰਹੇ ਨੇ। ਆ ਦੇਖੋ। ਹਾਂਜੀ,
ਠੰਡ ਹੋਈ ਹੈ ਯਾਰ।
ਠੰਡ ਬਹੁਤ ਆ। ਠੰਡ ਕੀ ਕਰੀਏ, ਠੰਡ ਬਹੁਤ ਆ।
ਕੀ ਕਰੀਏ, ਬੰਦੇ ਨੂੰ ਤਾਂ ਕੰਮ ਕਰਨਾ ਹੀ ਪੈਣਾ।
ਹਾਂ, ਤਿਆਰ ਹੋ ਨੇ, ਰੈਡੀ ਸ਼ੈਡੀ ਹੋ ਰਹੇ ਨੇ। ਦੇਖੋ ਸੰਜੀਵ ਜੀ, ਲਾਡੋ ਨੂੰ ਲਾਏ ਪਾਰਕਿੰਗ।
ਹੋਰ ਸੰਜੀਵ ਰਹਿ ਗਿਆ ਸੀ।
ਓਕੇ Okay okay. ਚਲੋ ਜੀ ਗਾਇਜ਼, ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ ਵਾ ਤੇ ਇਧਰ ਰਜਾਈਆਂ ਰਜੂਈਆਂ ਤੈਅ ਲਾਵਾਂ ਤੇ ਚੱਕਾਂ। ਠੰਡ ਵਿੱਚ ਤਾਂ ਹੱਥ ਹਿਲਦੇ ਹੀ ਨਹੀਂ। ਹੁਣ ਮੈਂ ਪਹਿਲੇ ਕਿਚਨ ਦੇ ਸਾਰੇ ਬਰਤਨ ਸਾਫ਼ ਕਰਨੇ ਨੇ, ਸਾਰੇ ਭਾਂਡੇ ਮਾਂਜਾਂ, ਠੀਕ ਹੈ। ਲੋ ਜੀ, ਸੰਜੀਵ ਜੀ ਹੋ ਗਏ ਪੂਰੇ ਰੈਡੀ। ਦੇਖੋ, ਚਕਾ ਚੱਕ ਸੂਟ ਪਾ ਲਿਆ, ਮੋਟਾ ਸੂਟ ਪਾ ਲਿਆ ਤੇ ਠੰਡ ਬਹੁਤ ਆ।
ਠੰਡ ਬਹੁਤ ਅੱਜ। ਚੱਲ ਚਲੀਏ ਹੁਣ, ਮੈਂ ਚੱਲਿਆ ਬਾਜ਼ਾਰ।
ਓਕੇ ਬਾਏ, ਮਿਲਦੇ ਆ ਸ਼ਾਮ ਨੂੰ।
ਨਹੀਂ, ਅੱਜ ਮੈਂ ਆਊਂਗਾ ਚਾਰ ਵਜੇ।
ਅੱਛਾ ਅੱਛਾ, ਚਾਰ ਵਜੇ, ਉਹੀ ਸ਼ਾਮ ਨੂੰ।
ਹਾਂ।
ਠੰਡ ਹੋਈ ਆ, ਠੰਡ ਅੱਜ, ਧੁੰਦ ਅੱਜ।
ਠੰਡ ਬਹੁਤ ਆ, ਧੁੰਦ ਵੀ ਬੜੀ ਹੈ, ਧੁੱਪ ਨਹੀਂ ਨਿਕਲ ਰਹੀ ਹਨਾ। ਧੁੱਪ ਸੇਕਣ ਦਾ ਤਾਂ ਵੈਸੇ ਵੀ ਟਾਈਮ ਹੀ ਨਹੀਂ ਮਿਲਦਾ।
ਕੱਲ ਫਿਲਮ ਦੇਖਣ ਨਾ ਜਾਇਓ ਧੁਰੰਧਰ, ਬਿਲਕੁਲ ਰੱਦੀ ਫਿਲਮ, ਰੱਦੀ।
ਹਾਂ, ਧੁਰੰਧਰ ਫਿਲਮ ਨਾ ਦੇਖਿਓ। ਆਹ ਦੇਖ ਲਓ ਰਿਵਿਊ ਧੁਰੰਧਰ ਫਿਲਮ ਨੂੰ।
ਦੇਖਣ ਗਿਆ ਸੀ ਮੈਂ ਰਾਤੀ।
ਹਾਂ, ਕਿੱਦਾਂ ਸੀ?
ਫਿਲਮ ਫਿਲਮ ਐਂਡ ਨਹੀਂ ਦੇਖ ਕੇ ਆਇਆ ਸੀ, ਹਿਸਾਬ ਨਾਲ ਅਸੀਂ ਆ ਗਏ ਵਾਪਸ।
ਅੱਛਾ, ਦੇਖ ਲਓ ਗਾਇਜ਼, ਐਂਡ ਨਹੀਂ ਦੇਖ ਕੇ ਆਏ।
ਬੇਕਾਰ ਫਿਲਮ।
ਇੰਨੀ ਕਹਿੰਦੇ ਇੰਨੀ ਬੇਕਾਰ ਫਿਲਮ ਹੈ ਨਾ, ਕੋਈ ਵੀ ਦੇਖਣ ਨਾ ਜਾਵੇ, ਪੈਸੇ ਵੇਸਟ ਨਾ ਕਰਿਓ ਗਾਇਜ਼। ਅਸੀਂ ਇਹੀ ਸਲਾਹ ਦੇਵਾਂਗੇ ਤੁਹਾਨੂੰ, ਕਿਉਂਕਿ ਅਸੀਂ ਇਹ ਦੇਖ ਕੇ ਆ ਚੁੱਕੇ ਨੇ। ਸੋ ਇਹ ਕਹਿ ਰਹੇ ਨੇ ਬਿਲਕੁਲ ਨਾ ਦੇਖਿਓ, ਐਵੇਂ ਪਛਤਾਓਗੇ, ਪੈਸੇ ਲਾ ਕੇ ਆ ਜਾਓਗੇ ਫਾਲਤੂ ਦੇ।
ਮੋਟਰਸਾਈਕਲ ਅੱਜ ਕੱਪੜੇ ਦੇਖੋ।
ਪੈਸੇ ਨੂੰ ਸੰਭਾਲ ਕੇ ਰੱਖੋ, ਮੂਵੀ ਤੇ ਨਾ ਲਾਓ, ਮੂਵੀ ਕੋਈ ਹੋਰ ਦੇਖਣ ਜਾਇਓ, ਕੋਈ ਹੋਰ ਵਧੀਆ ਜਿਹੀ ਆਏਗੀ ਤੇ ਉਹ ਦੇਖਿਓ। ਲਓ ਜੀ, ਕੈਪ ਕੂਪ ਪਾ ਲਿਆ ਕਰੋ, ਮਫਰਲ ਪਾ ਲਿਆ ਕਰੋ ਕੋਈ।
ਐਨੀ ਨਹੀਂ ਠੰਡ ਲੱਗਦੀ ਮੈਨੂੰ।
ਹਾਂ, ਇਹਨਾਂ ਨੂੰ ਇੰਨੀ ਨਹੀਂ ਠੰਡ ਲੱਗਦੀ ਗਾਇਜ਼। ਸਕੂਟਰੀ ਗੁੜੀਆ ਲੈ ਗਈ ਏ ਤੇ ਤੁਸੀਂ ਫਿਰ ਮੋਟਰਸਾਈਕਲ?
ਇੱਥੇ ਫੈਕਟਰੀ ਖੜੀ ਸਕੂਟਰੀ।
ਆਹੋ, ਮੋਟਰਸਾਈਕਲ ਲੈ ਕੇ ਚੱਲੇ ਅੱਜ।
ਉਹ ਮੈਂ ਇੱਧਰ ਹੀ ਜਾਣਾ, ਫੈਕਟਰੀ ਨੇੜੇ ਹੀ, ਮੈਂ ਮਾਲ ਹੀ ਪਾਉਣਾ।
Okay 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 okay
ਜੀਪੀਐਸ ਲੱਗਿਆ।
bye. Cap ਪਾ ਲਿਆ ਕਰੋ, ਇੰਨੀ ਠੰਡ ਆ। ਮੈਂ ਤਾਂ ਹੁਣ ਬਸ ਕੈਪ ਚੜ ਗਈ, ਹੁਣ ਨਹੀਂ ਕੈਪ ਉਤਰਦੀ, ਇੰਨੀ ਠੰਡ ਲੱਗਦੀ ਭਾਈ ਸਾਨੂੰ ਤਾਂ। ਚਲੋ ਜੀ, ਠੰਡ ਠੰਡ ਵਿੱਚ ਕਰੀਏ ਹੁਣ ਗੱਲਾਂ ਬਾਤਾਂ ਬਹੁਤ ਹੋ ਗਈਆਂ ਨੇ ਗਾਇਸ। ਇੱਧਰ ਭਾਂਡੇ ਹੋਏ ਪਏ ਨੇ, ਰਾਤੀ ਹਲੇ ਮੈਂ ਸਾਰੇ ਮਾਂਜ ਕੇ ਸੁੱਤੀ ਆ ਤੇ ਬਰਤਨ ਹੁਣ ਸਾਰੇ ਜੂਠੇ ਹੋਏ ਪਏ ਨੇ। ਰੋਟੀ ਵਗੈਰਾ ਖਾਧੀ, ਚਾਹ ਚੂਹ ਬਣਾਈ, ਦੁੱਧ ਵਾਲੇ ਪਤੀਲੇ ਵਿਹਲੇ ਕੀਤੇ ਨੇ, ਹੁਣ ਮਾਂਜੀਏ ਭਾਂਡੇ ਆਪਾਂ। ਆਹ ਦੇਖੋ ਗਾਇਸ, ਰੋਬਿਨ ਨੇ ਬਣਾਇਆ ਇੱਕ, ਆਹ ਦੇਖੋ, ਆ ਕੀ ਬਣਾਇਆ ਤੂੰ?
ਇਹ ਕਾਰ ਵਾਸ਼ਰ ਹੈ, ਆ ਦੇਖੋ।
ਕਾਰ ਵਾਸ਼ਰ ਬਣਾਇਆ ਇਹਨੇ, ਗੱਡੀ ਸਾਫ਼ ਕਰਨੀ ਹੈ।
ਇਹ ਗਾਰਡ, ਇਹ ਸਾਰਾ ਕੁਝ ਹੋ ਜਾਂਦਾ ਇਹਦੇ ਨਾਲ ਸਾਫ਼।
ਤੇ ਆ ਲੈ ਕੇ ਆਇਆ ਇਹ ਟਾਵਲ, ਦਿਖਾਈ, ਇਹ ਸਾਰਾ ਪਾਣੀ ਐਬਜ਼ੌਰਬ ਕਰ ਲੈਂਦਾ ਇਹ।
ਆ ਟਾਵਲ ਹੈ।
ਤੇ ਕਰਕੇ ਦਿਖਾਈ ਮਾੜਾ, ਇਹ ਉਹਦੇ ਉੱਤੇ ਕਿ ਪਾ ਰਿਹਾ ਵਾ?
ਨਹੀਂ ਚੜਨ ਲੱਗ ਗਿਆ ਨੇੜੇ। ਹਾਂ
ਆ ਦੇਖੋ ਗਾਇਸ, ਨੰਨੂ ਸਾਈਡ ਤੇ ਹੋ ਜਾ।
ਹਾਂ, ਆ ਦੇਖ ਲਓ।
ਇਹਨਾਂ ਵਧੀਆ ਧੁੱਪੂਗੀ, ਚਿੱਕੜ ਕਰੀ ਜਾਂਦਾ ਸਾਰਾ।
ਆ ਲੋ, ਆ ਦੇਖੋ।
ਸਾਫ਼ ਕਰ ਇਹਨੂੰ, ਸਾਰਾ ਪਾਣੀ ਨੀਚੇ ਨੂੰ ਆ ਰਿਹਾ ਵਾ।
ਆ ਲੋ, ਹੋ ਗਿਆ ਸਾਫ਼। ਆ ਲੋ।
ਇਸੇ ਬਹਾਨੇ ਦਰਵਾਜ਼ੇ ਸਾਫ਼ ਕਰਦੇ ਆ, ਫੇਰ ਦੇ ਦਰਵਾਜ਼ੇ ਦੇ ਉੱਤੇ।
ਹਾਂ।
ਗਾਇਸ, ਮੈਂ ਚੱਲਣਾ ਬਾਹਰ ਤੇ ਧੁੰਦ ਦੇ ਵਿੱਚ ਲੱਗੇ ਖੇਡਣ ਕ੍ਰਿਕਟ। ਇਹਨਾਂ ਨੂੰ ਮੈਂ ਬੁਲਾਉਣਾ ਅੰਦਰ। ਨਹੀਂ ਤੁਹਾਨੂੰ ਠੰਡ ਲੱਗਦੀ ਓਏ? ਹੈ ਆ ਗੋਪੀ ਖੜਾ, ਆ ਖੜਾ ਗੁਰੂ, ਉਹ ਖੜਾ ਰੋਬਿਨ।
ਰੋਬਿਨ ਤੇਜ਼ ਪਾ, ਤੇਜ਼ ਪਾ, ਤੇਜ਼। नहीं नहीं, इधर चल अंदर।
नहीं, मैं भी
बॉल लग जाएगी तेरे, बॉल लग जाएगी नन्नू, बॉल लग जाएगी। क्या ऑर्डर किया तूने? इधर बता मुझे।
ये ऑर्डर किया।
ओए ਤੈਨੂੰ ਦਿਖਦੀ ਨਹੀਂ ਬੋਲ ਯਾ। ਓਏ ਇੱਕ ਵਾਰ ਹੋਰ।
कौन सी?
ਮੈਚ ਖੇਡਦੇ ਬੱਚੇ, ਦੇਖ ਲਓ ਧੁੰਦ ਇੰਨੀ ਪਈ ਆ, ਕੈਮਰੇ 'ਚ ਤਾਂ ਨਿਗਾਹ।
मुझे मुझे भी मुझे भी।
चल
गाइस, बच्चों खेल रहे बैट बॉल। भैया तेज नहीं पर आउट हो जाए। फिर भैया बैट बॉल खेल के अंदर लाएगा, फिर फिर से बैट बॉल खेलेगा गाइस। फिर आगे चीज़ें देंगे, फिर आगे मुझे चीज़ें दिला के देगा। भाई आने वाला है मैं गाइस, गाइस आने वाला भाई, भाई कर गया, बैठ गया।
कैमरे की तरफ
बस शाम इकट्ठा किया है गाइस,
क्या किया है?
शाम इकट्ठा कर रहा है भाई। फिर वो भैया ना वो भी टिक नहीं रहा, फिर वो भी, भी वो भी बैठ गया। पाक मु पाक मुझे खे पाक मुझे खिला रहा था गाइस।
हम्म
फिर भी अंदर आ जाएगा, बैट बॉल खेलेगा, फिर शम्मी खेलेगा बैट बॉल। चलो गाइस देखो, वीडियो को लाइक करो, चैनल को लाइक करो, देख लो चैनल को। बाय।
<laughs> देखें नन्हे की अच्छी अच्छी बातें सुनो गाइस, कितनी अच्छी अच्छी बातें करती है नन्नू, है ना? है तूने क्या ऑर्डर किया है मुझे ये बताना,
ये ऑर्डर किया है,
क्या क्या है, है क्या क्या इसमें?
ये है एक डार्क चॉकलेट, एक ब्लू लेस मेरे लिए, एक फ्रूटी मेरे लिए, एक ऑरेंज मेरे लिए, एक दीदी के लिए ये डार्क चॉकलेट।
ओके
गाइस बस बैट बॉल खेल के अंदर आ जाऊंगा। फिर वो टिक नहीं रहा है, अंदर ही नहीं खेल कर रहा।
भैया को बोल अंदर आ चल।
अंदर आ चल, चिकन खा अंदर आके, टिक नहीं रहा, आजा।
क्या आजा,
बैट बॉल खेलता रहता हर बात, bat ball bat ball bat ball, chicken ही नहीं खाता। मैं मेरे बाल आने वाली है बैट बॉल। चल इधर आके चिकन खा,
क्या जल्दी घर पे आ,
जल्दी घर पे आ। चलो गाइस देखो मेरी वीडियो, देखो मेरी वीडियो, चैनल को लाइक करो, वीडियो को लाइक करो, चैनल को सब्सक्राइब करो, वीडियो मैं चालू कर लूँ।
बस आने वाला है ना।
भाई आ रहा है दो मिनट। पापा, ये देखो।
गेम चल रही है गाइस, गेम चल रही है। आ रहा है भाई, आ रहा है ना गाइस, गेम चल रही है। रोबिन बॉल पा रहा है।
ਡਰਾ ਹੋ ਗਿਆ, ਡਰਾ ਹੋ ਗਿਆ। ਇੱਕ ਰਨ, ਇੱਕ ਰਨ,
ਮੈਚ ਆ ਗਿਆ, ਮੈਚ ਹੋ ਗਿਆ ਡਰੋ। ਓਏ
ਇੱਕ ਰਨ ਗੋਪੀ।
ਚਲੋ ਗਾਇਸ, ਹੁਣ ਮੈਂ ਖਾਣ ਲੱਗਾ ਰੋਟੀ।
मम्मी।
ਮੰਮਾ ਨੇ, नन्हे की मम्मा ने मुझे आवाज मार ली है, रोटी खा लो।
मम्मी, मम्मी, मुझे ठंड लग रही है।
ਠੰਡ ਲੱਗ ਰਹੀ ਹੈ।
ਆ ਗਰਮ ਗਰਮ ਰੋਟੀ ਗਾਇਸ,
हाँ, मैं बाहर जा रहा हूँ भैया को
ਹੋਰ ਗਰਮ ਗਰਮ ਰੋਟੀ ਬਣ ਗਈ।
ਨਾਲ ਸਰੋਂ ਦਾ ਸਾਗ। ਓਏ ਹੋਏ, ਕਿਆ ਨਜ਼ਾਰਾ ਦੇਖੋ ਗਾਇਸ, ਸਾਗ ਦੇਖੋ, ਸਾਗ ਕਿੱਡਾ ਸ਼ਾਨਦਾਰ।
ਸਾਗ ਹੀ ਚੱਲਣਾ ਹੁਣ ਦੋ ਤਿੰਨ ਦਿਨ। ਅੱਜ ਤਾਂ ਵੈਸੇ ਅੱਜ ਤਾਂ ਵੈਸੇ ਦੂਜਾ ਦਿਨ ਆ ਸਾਗ ਦਾ।
ਹਾਏ ਹਾਏ,
ਸਾਗ ਤਾਂ ਬਣਦਾ ਹੀ ਅੱਜ ਦੂਸਰਾ ਦਿਨ ਆ ਸਾਗ ਦਾ।
ਨਾਲ ਗੋਲ ਗੋਲ ਰੋਟੀ ਦੇਖੋ ਗਾਇਸ, ਗੋਲ ਰੋਟੀ ਹੈ ਪੂਰੀ ਗੋਲ,
ਪੂਰੀ ਗੋਲ,
ਜਿੱਦਾਂ ਹੈਗਾ ਨਾ ਮੈਂ ਗੋਲ ਗੋਲ।
ਜਿੱਦਾਂ ਅਸੀਂ ਗੋਲ ਮਟੋਲ ਆ। ਗਾਇਜ਼, ਹੱਥ ਲੱਗ ਗਿਆ ਸੀ ਤੇ ਵੀਡੀਓ ਸਾਡੀ ਐਂਡ ਕਰਨ ਤੋਂ ਪਹਿਲੇ ਹੀ ਬੰਦ ਹੋ ਗਈ ਸੀ ਤੇ ਟੌਪਿਕ ਸੀ ਰੋਟੀ ਤੇ, ਹਨਾ, ਰੋਟੀ ਬਣਾ ਰਹੀ ਸੀ ਮੈਂ ਤੇ ਹੁਣ ਸੰਜੀਵ ਜੀ ਖਾ ਰਹੇ ਨੇ। ਹੁਣ ਆਪਾਂ ਇਸੇ ਨਾਲ ਹੀ ਵੀਡੀਓ the and ਕਰਦੇ ਆਂ ਤੇ ਹੁਣ ਮਿਲਦੇ ਆ ਕੱਲ੍ਹ ਤੁਹਾਨੂੰ ਨਵੀਂ ਵਧੀਆ ਜਿਹੀ ਵੀਡੀਓ ਲੈ ਕੇ। Bye guys, good night, take care.